ਹੋ ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ ਮੁੰਡਾ ਨੀ ਸ਼ੌਕੀਨ ਜੱਟ ਦਾ, ਉਹਦਾ ਜਾਪਦਾ ਏ ਚੋਗਨ ਖੁੱਟਿਆ, ਘੜੀ ਪਲ ਜਾਵੇ ਕੱਟਦਾ। ਫੇਰਦਾ ਏ ਮਾਲਾ ਨੀ ਉਹ ਸਦਾ ਤੇਰੇ ਨਾਮ ਦੀ, ਅੱਖਾਂ ਨੂੰ ਪਿਆਸ ਤੇਰੀ ਦੀਦ ਵਾਲੇ ਜਾਮ ਦੀ। ਫੇਰਦਾ ਏ ਮਾਲਾ ਨੀ ਉਹ ਸਦਾ ਤੇਰੇ ਨਾਮ ਦੀ, ਅੱਖਾਂ ਨੂੰ ਪਿਆਸ ਤੇਰੀ ਦੀਦ ਵਾਲੇ ਜਾਮ ਦੀ। ਹੋਵੇ ਨਸ਼ਾ ਜਿਉਂ ਸ਼ਰਾਬੀਆਂ ਦਾ ਟੁੱਟਿਆ, ਬਿਮਾਰਾਂ ਵਾਂਗੂ ਪੈਰ ਪੱਟਦਾ। ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ ਮੁੰਡਾ ਨੀ ਸ਼ੌਕੀਨ ਜੱਟ ਦਾ। ਹੋ ਲੱਖਾਂ ਦੀ ਜਵਾਨੀ ਕਰੀ ਫਿਰਦਾ ਓ ਕੱਖ ਦੀ, ਤੇਰੇ ਲਈ ਜਿਉਂਦਾ ਨਾ ਗੁੰਜਾਇਸ਼ ਕੋਈ ਸ਼ੱਕ ਦੀ। ਲੱਖਾਂ ਦੀ ਜਵਾਨੀ ਕਰੀ ਫਿਰਦਾ ਓ ਕੱਖ ਦੀ, ਤੇਰੇ ਲਈ ਜਿਉਂਦਾ ਨਾ ਗੁੰਜਾਇਸ਼ ਕੋਈ ਸ਼ੱਕ ਦੀ। ਬੂਟਾ ਸਰੂ ਦਾ ਜੜ੍ਹਾਂ ਤੋਂ ਪੁੱਟਿਆ, ਖਾਵੇ ਨਾ ਵਸਾ ਝੱਟ ਦਾ। ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ ਮੁੰਡਾ ਨੀ ਸ਼ੌਕੀਨ ਜੱਟ ਦਾ। ਰਾਂਝੇ ਵਾਂਗੂ ਹੋਇਆ ਕੱਲ ਵੇਖ ਲਈ ਫਕੀਰ ਨੀ, ਸਿਦਕਾਂ ਦਾ ਪੱਕਾ ਕਰੇ ਪੱਟ ਵੀ ਉਹ ਚੀਰਨੀ। ਰਾਂਝੇ ਵਾਂਗੂ ਹੋਇਆ ਕੱਲ ਵੇਖ ਲਈ ਫਕੀਰ ਨੀ, ਸਿਦਕਾਂ ਦਾ ਪੱਕਾ ਕਰੇ ਪੱਟ ਵੀ ਉਹ ਚੀਰਨੀ। ਲੋਕ ਲਾਜ ਨੂੰ ਪਰੇ ਕਰ ਸੁੱਟਿਆ, ਗਲੀਆਂ ਦੇ ਗੇੜੇ ਕੱਟਦਾ। ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ ਮੁੰਡਾ ਨੀ ਸ਼ੌਕੀਨ ਜੱਟ ਦਾ। ਹੋ ਆਸ਼ਿਕਾਂ ਦੀ ਹਾ ਤੈਨੂੰ ਜਾਵੇ ਕਿਤੇ ਮਾਰਨਾ, ਨੈਣਾ ਚ ਵਸਾ ਕੇ ਹੁਣ ਚਿੱਤ ਚੋਂ ਵਿਸਾਰਨਾ। ਆਸ਼ਿਕਾਂ ਦੀ ਹਾ ਤੈਨੂੰ ਜਾਵੇ ਕਿਤੇ ਮਾਰਨਾ, ਨੈਣਾ ਚ ਵਸਾ ਕੇ ਹੁਣ ਚਿੱਤ ਚੋਂ ਵਿਸਾਰਨਾ।
ਸੋਹੀ ਕੱਚ ਦੇ ਗਲਾਸ ਵਾਂਗੂ ਫੁੱਟਿਆ, ਫਿਕਰਾਂ ਦੇ ਜ਼ਹਿਰ ਚੱਟਦਾ, ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ। ਮੁੰਡਾ ਨੀ ਸ਼ੌਕੀਨ ਜੱਟ ਦਾ, ਉਹਦਾ ਜਾਪਦਾ ਏ ਚੋਬਨ ਖੁੱਟਿਆ। ਘੜੀ ਪਲ ਜਾਵੇ ਕੱਟਦਾ, ਗੱਲਾਂ ਮਿੱਠੀਆਂ ਮਾਰ ਕੇ ਲੁੱਟਿਆ। ਮੁੰਡਾ ਨੀ ਸ਼ੌਕੀਨ ਜੱਟ ਦਾ।